ਗੱਲ ਬਣਦੀ ਨਹੀਂ ਪਈ ਜੀ। ਨਹੀਂ, ਗੱਲ ਬਣਦੀ ਨਹੀਂ ਪਈ। ਫੋਟੋ ਉੱਪਰ ਹੀ ਆਉਣੀ ਹੈ। ਐਸਾ ਜੀ ਆ ਜਾਏਗਾ, ਚੰਦੂਮਾਜਰਾ ਸਾਹਿਬ ਸਭ ਤੋਂ ਪਿੱਛੇ ਹੈ, ਉਹਨਾਂ ਨੂੰ ਕਹਿੰਦੇ ਨੇ ਅੱਗੇ, ਤੁਸੀਂ ਉਹਦੇ ਨਾਲ ਹਜੇ ਵੀ ਕਰ ਲਓ, ਹਜੇ ਵੀ ਕਰ ਲਓ, ਇੱਥੇ ਇੱਥੇ ਕਰ ਲਓ ਭਾਜੀ।
ਵਰਕਰ ਉਹਦੇ ਪਿੱਛੇ।
ਨਾ ਨਾ, ਫੇਰ ਭੱਜ ਲਿਆ। ਬਾਅਦ ਚ ਫੜਾ ਦੇ ਯਾਰ। ਪਿੱਛੇ ਭਾਈ, ਥੋੜਾ ਪਿੱਛੇ। ਮਿਲ ਗਈ ਬਾਈ, ਮਿਲ ਗਈ।
ਆਨ।
ਅੱਜ ਖਾਲਸੇ ਦੇ ਜਨਮ ਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਮੈਂ ਗੁਰੂ ਦਾ ਸ਼ੁਕਰਾਨਾ ਕਰਨ ਲਈ ਪਹੁੰਚਿਆ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੇਰਾ ਪਰਿਵਾਰ ਤਾਂ ਘਰੋਂ ਤੁਰਿਆ ਹੀ ਤੁਰਿਆ, ਪਰ ਪਾਰਟੀ ਦਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵੀ ਵਰਕਰ, ਇੱਕ ਵੀ ਲੀਡਰ ਇਸ ਹਲਕੇ ਦਾ ਐਸਾ ਨਹੀਂ ਸੀ ਜਿਹੜਾ ਅੱਜ ਮੇਰੇ ਨਾਲ ਗੁਰੂ ਦਾ ਸ਼ੁਕਰਾਨਾ ਕਰਨ ਲਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਨਤਮਸਤਕ ਹੋਣ ਲਈ ਨਾ ਪਹੁੰਚਿਆ ਹੋਵੇ। ਔਰ ਵੱਡੀ ਗੱਲ ਇਹ ਆ ਵੀ ਲੋਕ ਆਪ ਮੁਹਾਰੇ ਆਪਣੀਆਂ ਗੱਡੀਆਂ, ਆਪਣਾ ਤੇਲ ਬਾਲ ਕੇ ਆਏ। ਵਾਢੀ ਦਾ ਸੀਜ਼ਨ ਆ, ਜਿਵੇਂ ਕਹਿੰਦੇ ਆ ਸਿਰ ਖੁਰਕਣ ਦਾ ਟਾਈਮ ਨਹੀਂ ਹੈ, ਇਹਦੇ ਬਾਵਜੂਦ ਗੱਡੀਆਂ ਆਪਣੀਆਂ ਲਿਆ ਕੇ ਵੱਡੀ ਗਿਣਤੀ ਸੰਗਤ ਨੂੰ ਨਾਲ ਲੈ ਕੇ ਆ ਕੇ ਮਤਲਬ ਐਡਾ ਵੱਡਾ ਹੌਸਲਾ ਤੇ ਉਤਸ਼ਾਹ ਦਿੱਤਾ। ਇਹ ਮੈਂ ਮਹਿਸੂਸ ਕਰਦਾ ਕਿ ਲੋਕਾਂ ਦੀ ਜੋ ਮੈਂ ਸੇਵਾ ਕੀਤੀ ਹੈ, ਮੈਂ ਤੇ ਮੇਰੇ ਪਰਿਵਾਰ ਨੇ, ਲੋਕ ਉਹਦੀ ਕਦਰ ਕਰ ਰਹੇ ਨੇ। ਨਹੀਂ ਕਿਸੇ ਦੇ ਕਹੇ ਤੇ ਚਾਰ ਬੰਦੇ ਨਹੀਂ ਆਉਂਦੇ। ਅੱਜ ਤੁਸੀਂ ਦੇਖਿਆ ਹੀ ਆ ਦੂਜੀਆਂ ਪਾਰਟੀਆਂ, ਰੂਲਿੰਗ ਪਾਰਟੀ ਦੇ ਲੋਕਾਂ ਦੇ ਜਿਹੜੇ ਰੋਡ ਸ਼ੋਅ ਆ, ਕਿਸੇ ਦੇ 10, ਕਿਸੇ 'ਚ 20 ਤੋਂ ਵੱਧ ਗੱਡੀਆਂ ਨਹੀਂ ਆਈਆਂ। ਇੱਥੇ ਮੇਰਾ ਖਿਆਲ ਆ 2000 ਤੋਂ ਉੱਤੇ ਗੱਡੀ ਆਈ ਆ। ਮਤਲਬ ਤਾਂਤਾ ਲੋਕਾਂ ਦਾ ਲੱਗਿਆ ਰਿਹਾ ਸਵੇਰ ਤੋਂ ਲੈ ਕੇ ਸ਼ਾਮ ਤੱਕ, 9 ਵਜੇ ਤੋਂ ਲੈ ਕੇ 4 ਵੱਜ ਗਏ। ਮਤਲਬ ਸੰਗਤ ਜਿਹੜੀ ਤੁਰੀ ਆ ਵਹੀਰਾਂ ਘੱਤ ਕੇ। ਇਹ ਇਸ ਗੱਲ ਦੀ ਨਿਸ਼ਾਨੀ ਆ ਕਿ ਲੋਕ ਸੇਵਾ ਦੀ ਕਦਰ ਕਰਦੇ ਨੇ, ਲੋਕ ਕੰਮਾਂ ਦੀ ਕਦਰ ਕਰਦੇ ਨੇ। ਹੁਣ ਚੰਮ ਨਹੀਂ ਦੇਖਦੇ, ਕੰਮ ਦੇਖਦੇ ਨੇ। ਹੁਣ ਆਹ ਸ਼ੋਸ਼ੇਬਾਜ਼ੀ, ਡਰਾਮੇਬਾਜ਼ੀ ਦਾ ਯੁੱਗ ਖਤਮ ਹੋ ਗਿਆ, ਕਿਉਂਕਿ ਅਸੀਂ ਸੇਵਾ ਕਰਕੇ ਰਾਜਨੀਤੀ 'ਚ ਆਏ ਹਾਂ ਔਰ ਸੇਵਾ ਦਾ ਲੋਕ ਮੁੱਲ ਪਾਉਣਗੇ। ਹਾਰ ਕੇ ਵੀ ਅਸੀਂ ਜਿੱਤੇ ਹੋਏ ਐਮਪੀ ਤੋਂ ਵੱਧ ਆਉਂਦੇ ਰਹੇ ਆ। ਤੁਸੀਂ ਵੀ ਲੋਕ ਕਹਿੰਦੇ ਸੀ ਵੀ ਜਿੱਤਿਆ ਹੋਇਆ ਐਮਪੀ ਆਉਂਦਾ ਨਹੀਂ, ਹਾਰੇ ਹੋਏ ਤੁਸੀਂ ਆਉਂਦੇ ਹੋ। ਅਸੀਂ ਇਹ ਰਿਕਾਰਡ ਤੋੜਿਆ ਸੀ ਤੇ ਉਹ ਰਿਕਾਰਡ ਦਾ ਸਿੱਟਾ ਵੀ ਜਿੱਤਿਆ ਹੋਇਆ ਐਮਪੀ ਇੱਥੇ ਚੋਣ ਲੜਨ ਦੀ ਹਿੰਮਤ ਨਹੀਂ ਕਰ ਸਕਿਆ। ਉਹ ਤੋਂ ਪਹਿਲਾਂ ਵੀ ਇਹ ਕਾਂਗਰਸ ਦਾ ਇਤਿਹਾਸ ਵੀ ਆ, ਕਾਂਗਰਸ ਹੀ ਰੋਟੀਆਂ ਸੇਕ ਕੇ ਲੰਘਦੇ ਹੁੰਦੇ ਆ, ਲੋਕਾਂ ਨੂੰ ਆਪਣੇ ਤਰਸ ਤੇ ਛੱਡ ਦਿੰਦੇ ਨੇ। ਅੱਜ ਸਭ ਤੋਂ ਵੱਡੀ ਅਫਸੋਸ ਦੀ ਗੱਲ ਆ ਵੀ ਕਾਂਗਰਸ ਨੇ ਅਨੰਦਪੁਰ ਸਾਹਿਬ ਵਰਗੀ ਸੀਟ ਨੂੰ ਬੋਲੀ ਤੇ ਲਾ ਰੱਖਿਆ। ਸ੍ਰੀ ਅਨੰਦਪੁਰ ਸਾਹਿਬ ਵਰਗੀ ਸੀਟ ਤੇ ਆਕਸ਼ਨ ਲਾ ਰੱਖੀ ਆ, ਜਿਵੇਂ ਸ਼ਰਾਬ ਦੇ ਠੇਕਿਆਂ ਦੀ ਆਕਸ਼ਨ ਹੁੰਦੀ ਆ, ਕਾਂਗਰਸ ਦੀ ਟਿਕਟਾਂ ਦੀ ਆਕਸ਼ਨ ਅੱਜ ਲੱਗੀ ਹੋਈ ਆ 15 ਦਿਨਾਂ ਤੋਂ। ਮਤਲਬ ਸਭ ਤੋਂ ਵੱਧ ਕਿਹਨੇ ਲੋਕਾਂ ਦੀਆਂ ਜੇਬਾਂ ਲੁੱਟੀਆਂ, ਧਨ ਲੁੱਟਿਆ ਤੇ ਕੀ ਸਭ ਤੋਂ ਵੱਧ ਤਿਜੋਰੀਆਂ ਕਿਹਨੇ ਭਰੀਆਂ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਚੂਸ ਕੇ। ਅੱਜ ਨਜਾਇਜ਼ ਮਾਈਨਿੰਗ ਕਰਕੇ, ਇੱਥੇ ਖੱਡਾਂ ਪੱਟ ਕੇ, ਇੱਥੇ ਵਾਤਾਵਰਨ ਖਰਾਬ ਕਰਕੇ, ਸੜਕਾਂ ਤੋੜ ਕੇ, ਪੁਲ ਤੋੜ ਕੇ, ਮਤਲਬ ਜੋ ਇਸ ਇਲਾਕੇ ਦਾ ਜਿਨ੍ਹਾਂ ਨੇ ਵੀ ਇੱਥੇ ਨੁਕਸਾਨ ਕੀਤਾ, ਉਹਨਾਂ ਨੂੰ ਕਾਂਗਰਸ ਵੱਧ ਕਮਾਈ ਵਾਲੇ ਪੁੱਤ ਲੱਭ ਕੇ ਲੋਕਾਂ ਦੇ ਵਿੱਚ ਭੇਜਣਾ ਚਾਹੁੰਦੀ ਆ, ਤਾਂ ਕਿ ਲੋਕਾਂ ਦੇ ਲੁੱਟੇ ਹੋਏ ਧਨ ਨਾਲ ਲੋਕਾਂ ਦੇ ਇਮਾਨ ਖਰੀਦ ਕੇ, ਝੂਠ ਬੋਲ ਕੇ, ਲੋਕਾਂ ਨੂੰ ਬੁੱਧੂ ਬਣਾ ਕੇ, ਜਿਵੇਂ ਭਗਵੰਤ ਮਾਨ ਉਹਨਾਂ ਨੇ ਸੱਤਾ ਹਾਸਲ ਕੀਤੀ ਆ, ਕਾਂਗਰਸ ਸਮਝਦੀ ਆ ਵੀ ਇਸੇ ਤਰ੍ਹਾਂ ਦਾ ਦਾਅ ਸ਼ਾਇਦ ਸਾਡਾ ਵੀ ਲੱਗ ਸਕਦਾ। ਪਰ ਅੱਜ ਦੇ ਇਕੱਠ ਨੇ, ਅੱਜ ਦੇ ਰੋਡ ਸ਼ੋਅ ਨੇ, ਅੱਜ ਲੋਕਾਂ ਦੀ ਉਤਸ਼ਾਹ ਤੇ ਗਿਣਤੀ ਨੇ ਸਾਬਤ ਕਰਤਾ ਕਿ ਕਾਠ ਦੀ ਹਾਂਡੀ ਵਾਰ-ਵਾਰ ਨਹੀਂ ਚੜ੍ਹੇਗੀ। ਲੋਕ ਕੰਮ ਦਾ ਮੁੱਲ ਪਾਉਣਗੇ, ਲੋਕ ਕੰਮ ਦੀ ਕਦਰ ਕਰਨਗੇ। ਇਹ ਜਿਹੜੇ ਡਰਾਮੇਬਾਜ਼ ਆ, ਇਹਨਾਂ ਨੂੰ ਮੂੰਹ ਨਹੀਂ ਲਾਉਣਗੇ।
ਸਰ,
ਨਾਲ ਲੜੇ ਠੀਕ ਆ ਗੱਲ, ਫਿਰ BSP ਦੇ ਨਾਲ ਰਲ ਕੇ ਲੜੇ। ਇਸ ਵਾਰ ਅਸੀਂ ਪੰਜਾਬੀਆਂ ਦੇ ਨਾਲ ਰਲ ਕੇ ਲੜ ਰਹੇ ਹਾਂ। ਪੰਜਾਬ ਪੰਜਾਬੀਆਂ ਦਾ, ਅਸੀਂ ਪੰਜਾਬ ਦੇ, ਪੰਜਾਬ ਸਾਡਾ। ਮਤਲਬ ਅੱਜ ਮੈਂ ਨਾਅਰਾ ਵੀ ਇਹੀ ਦਿੱਤਾ ਕਿ ਪੰਜਾਬ ਦਾ ਪੁੱਤ ਹਾਂ, ਪੰਜਾਬ ਲਈ ਲੜਾਂਗਾ, ਔਰ ਪੰਜਾਬ ਦਾ ਪੁੱਤ ਹਾਂ, ਪੰਜਾਬ ਲਈ ਲੜਦਾ ਰਿਹਾ, ਔਰ ਪੰਜਾਬ ਦੇ ਪੁੱਤ ਹਾਂ ਅਸੀਂ, ਪੰਜਾਬ ਨੂੰ ਬਚਾਵਾਂਗੇ। ਅਸੀਂ ਇਹੀ ਗੱਲ ਕਿਹਾ, ਉੱਠੋ ਸ਼ੇਰ ਪੰਜਾਬੀਓ, ਪੰਜਾਬ ਬਚਾ ਲਓ। ਮਤਲਬ ਪਤਾ ਲੁੱਟ ਲਿਆ ਬਾਗ ਬਗਾਨਿਆਂ ਨੇ, ਹੁਣ ਸਾਨੂੰ ਫਿਕਰ ਆ, ਚਿੰਤਾ। ਅੱਜ ਜੇ ਕਿਸੇ ਨੂੰ ਪੰਜਾਬ ਦੀ ਲੁੱਟ, ਬਰਬਾਦੀ, ਤਬਾਹੀ ਦੀ ਚਿੰਤਾ ਤਾਂ ਅਕਾਲੀਆਂ ਨੂੰ ਆ। ਔਰ ਅਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਵੀ ਸਭ ਤੋਂ ਪਹਿਲਾਂ ਇਹੀ ਗੱਲ ਲਿਆ ਰਹੇ ਹਾਂ ਕਿ ਇਸ ਦੇਸ਼ ਨੂੰ ਜੇ ਬਚਾਉਣਾ ਤਾਂ ਦੇਸ਼ ਦੇ ਖੇਤਰੀਵਾਦ ਨੂੰ ਬਚਾਉਣਾ ਪਏਗਾ, ਦੇਸ਼ ਦੇ ਰੀਜਨਲਿਜ਼ਮ ਨੂੰ ਬਚਾਉਣਾ ਪਏਗਾ। ਅੱਜ ਆਜ਼ਾਦ ਭਾਰਤ ਦੇ ਵਿੱਚ ਸਭ ਤੋਂ ਵੱਧ ਖਤਰਾ ਖੇਤਰੀਵਾਦ ਨੂੰ ਜੇ ਹੈ ਤਾਂ ਅੱਜ ਆ। ਨੈਸ਼ਨਲ ਪਾਰਟੀਆਂ ਜਿਹੜੀਆਂ ਨੇ ਖੇਤਰੀ ਪਾਰਟੀਆਂ ਨੂੰ ਨਿਘਾਰਨ ਲੱਗੀਆਂ ਨੇ। ਨੈਸ਼ਨਲ ਪਾਰਟੀਆਂ ਜਿਹੜੀਆਂ ਨੇ ਖੇਤਰੀਵਾਦ ਦੇ ਪਾਰਟੀਆਂ ਨੂੰ ਨੀਵਾਂ ਦਿਖਾਉਣਾ ਚਾਹੁੰਦੀਆਂ ਨੇ, ਉਹ ਪੈਸੇ ਦੇ ਕੇ, ਲਾਲਚ ਦੇ ਕੇ। ਅੱਜ ਜਿਹੜਾ ਆਦਾਨ ਪ੍ਰਦਾਨ ਚੋਣਾਂ ਦੇ ਦਿਨਾਂ 'ਚ ਹੋ ਰਿਹਾ ਵੱਡੇ ਪੱਧਰ 'ਤੇ, ਸੀਟਿੰਗ MP ਵੀ ਜਾ ਰਹੇ ਨੇ, ਟਿਕਟਾਂ ਦਿੱਤੀਆਂ ਲੋਕ ਵੀ ਜਾ ਰਹੇ ਨੇ, ਕਿਉਂਕਿ ਸੱਤਾ 'ਤੇ ਕਾਬਜ਼ ਸਿਧਾਂਤਹੀਣ ਲੋਕ ਆ ਗਏ, ਸੱਤਾ 'ਤੇ ਕਾਬਜ਼ ਕਾਰਪੋਰੇਟ ਘਰਾਣੇ ਆ ਗਏ, ਸੱਤਾ ਉਹਨਾਂ ਲੋਕਾਂ ਦੇ ਹੱਥਾਂ ਚਲੀ ਗਈ ਜਿਨ੍ਹਾਂ ਦਾ ਉਦੇਸ਼ ਪੈਸੇ ਕਮਾਉਣਾ, ਜਿਨ੍ਹਾਂ ਦਾ ਉਦੇਸ਼ ਪੇਟ ਪਾਲਣਾ, ਜਿਨ੍ਹਾਂ ਦਾ ਉਦੇਸ਼ ਕੇਵਲ ਪ੍ਰੋਫਿਟ ਕਮਾਉਣਾ, ਮਤਲਬ ਉਹਨਾਂ ਦਾ ਸੇਵਾ ਕਰਨਾ ਨਹੀਂ ਹੈ। ਇਸੇ ਲਈ ਸਿਧਾਂਤਹੀਣ ਰਾਜਨੀਤੀ ਹੈ, ਇਸੇ ਲਈ ਮੌਕਾ ਪ੍ਰਸਤ ਰਾਜਨੀਤੀ ਹੈ। ਔਰ ਕਾਂਗਰਸ ਨੇ ਸਭ ਤੋਂ ਵੱਧ ਮੁਲਕ ਦੇ ਵਿੱਚ ਮੌਕਾ ਪ੍ਰਸਤੀ ਦੀ ਰਾਜਨੀਤੀ ਕੀਤੀ ਆ। ਦੇਖੋ, ਇੱਥੇ 10 ਕਰਮਾਂ ਤੇ ਇਕੱਠੇ ਜੱਫੀਆਂ ਪਾਈ ਫਿਰ ਜਾਂਦੇ ਆ ਚੰਡੀਗੜ੍ਹ, ਆ 20 ਕਰਮਾਂ ਦੇ ਹਰਿਆਣੇ ਦੇ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਦਿੱਲੀ ਇਕੱਠੇ ਹੋ ਕੇ ਲੜ ਰਹੇ ਨੇ, ਇੱਥੇ ਕਹਿੰਦੇ ਅਸੀਂ ਅੱਡ ਅੱਡ ਲੜ ਰਹੇ ਹਾਂ। ਮਤਲਬ ਇਹ ਜਿਹੜੀ ਦੋਗਲੀ ਨੀਤੀ ਹੈ ਇਹਨਾਂ ਦੀ, ਉਹ ਲੋਕਾਂ ਨੂੰ ਸਮਝ ਆ ਗਈ। ਇਸੇ ਲਈ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ। ਇਸੇ ਲਈ ਮਤਲਬ ਜਿਹੜੇ ਉਮੀਦਵਾਰ ਆ, ਉਹ ਸਿਟਿੰਗ ਉਮੀਦਵਾਰ ਵੀ ਕੋਈ ਛੱਡ ਕੇ, ਜਿੱਤਿਆ ਹੋਇਆ ਉਮੀਦਵਾਰ ਵੀ ਕੋਈ ਛੱਡ ਕੇ ਭੱਜਦਾ ਹੁੰਦਾ ਆਪਣਾ ਹਲਕਾ, ਇਹ ਜਿੱਤੇ ਹੋਏ ਉਮੀਦਵਾਰ ਛੱਡ ਕੇ ਹਲਕਾ ਭੱਜ ਰਹੇ ਨੇ।
ਅਨੰਦਪੁਰ ਸਾਹਿਬ ਦੇ ਲਈ
ਅਨੰਦਪੁਰ ਸਾਹਿਬ ਜਿਹੜੀ ਹੈ ਇੱਕ ਵਿਸ਼ੇਸ਼ ਧਰਤੀ ਆ। ਅਨੰਦਪੁਰ ਸਾਹਿਬ ਦੀ ਵਿਚਾਰਧਾਰਾ, ਅਨੰਦਪੁਰ ਸਾਹਿਬ ਇੱਕ ਸੋਚ ਆ, ਅਨੰਦਪੁਰ ਸਾਹਿਬ ਦੀ ਇੱਕ ਵਿਰਾਸਤ ਆ। ਅਸੀਂ ਆਪਣੇ ਮੈਨੀਫੈਸਟੋ ਦੇ ਵਿੱਚ ਸਭ ਤੋਂ ਪਹਿਲਾ ਆਧਾਰ ਹੀ ਅਨੰਦਪੁਰ ਦੀ ਵਿਚਾਰਧਾਰਾ ਨੂੰ ਬਣਾਇਆ ਵੀ ਜੇ ਮੁਲਕ ਨੂੰ ਤਕੜਾ ਕਰਨਾ, ਮੁਲਕ ਨੂੰ ਮਜ਼ਬੂਤ ਕਰਨਾ, ਤਾਂ ਸ੍ਰੀ ਅਨੰਦਪੁਰ ਸਾਹਿਬ ਦਾ ਜਿਹੜਾ ਮਤਾ, ਜਿਹਦੇ ਨਾਲ ਸੂਬਿਆਂ ਨੂੰ ਵੱਧ ਅਧਿਕਾਰ ਦੇ ਕੇ ਦੇਸ਼ ਨੂੰ ਮਜ਼ਬੂਤ ਕੀਤਾ ਜਾ ਸਕਦਾ, ਦੇਸ਼ ਦੀ ਤਰੱਕੀ ਹੋ ਸਕਦੀ ਆ, ਉਹ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਇੱਕੋ ਇੱਕ ਐਸਾ ਮਤਾ ਸਿਆਸੀ ਪਾਰਟੀ ਦਾ ਡਾਕੂਮੈਂਟ ਆ, ਇੱਕੋ ਪਾਰਟੀ ਦਾ, ਜਿਹਨੂੰ ਭਾਰਤੀ ਪਾਰਲੀਮੈਂਟ ਨੇ ਐਂਡੋਰਸ ਕੀਤਾ, ਜਿਹਨੂੰ ਭਾਰਤੀ ਪਾਰਲੀਮੈਂਟ ਦੇ ਵਿੱਚ ਸਰਬਸੰਮਤੀ ਨਾਲ ਪਾਸ ਕੀਤਾ। ਸ਼ੁਰੂ ਸ਼ੁਰੂ 'ਚ ਭਾਵੇਂ ਵਿਰੋਧ ਹੋਈ ਸੀ ਬਹੁਤ ਜ਼ਿਆਦਾ ਇਸ ਮਤੇ ਦੀ, ਪਰ ਬਾਅਦ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਸਾਰੀਆਂ ਪਾਰਟੀਆਂ ਨੇ ਆਮ ਸਹਿਮਤੀ ਨਾਲ ਇਹਨੂੰ ਪਾਸ ਕਰਕੇ ਸਰਕਾਰੀਆ ਕਮਿਸ਼ਨ ਬਣਿਆ ਤੇ ਅੱਜ ਕਾਫੀ ਹੱਦ ਤੱਕ ਉਹ ਫੈਡਰਲਿਜ਼ਮ ਮੁਲਕ ਦਾ ਮਜ਼ਬੂਤ ਹੋਇਆ ਸੀ। ਪਰ ਆਹ ਹੁਣ ਕੁਝ ਸਮੇਂ ਤੋਂ ਇਹ ਕੋਰਾ ਲੱਗ ਰਿਹਾ ਫੈਡਰਲਿਜ਼ਮ ਨੂੰ। ਸੂਬਿਆਂ ਦੇ ਅਧਿਕਾਰ ਖੇਤਰ 'ਚ ਕੇਂਦਰ ਦਾ ਦਖਲ ਜ਼ਿਆਦਾ ਵੱਧ ਰਿਹਾ। ਅੱਜ ਜੇ ਭਾਰਤੀ ਜਨਤਾ ਪਾਰਟੀ ਨਾਲ ਸਾਡੀ ਤੋੜ ਤੜਿੱਕ ਹੋਈ ਆ, ਉਹਦੇ ਵਿੱਚ ਵੱਡਾ ਕਾਰਨ ਇਹੀ ਆ ਕਿ ਕੇਂਦਰ ਜਿਹੜੀ ਆ ਉਹ ਸਿੱਧੇ ਤੌਰ ਤੇ ਸੂਬਿਆਂ ਦੇ ਅਧਿਕਾਰ ਖੇਤਰ ਦਖਲ ਦੇਣ ਲੱਗ ਗਈ। ਤੇ ਦੁੱਖ ਇਸ ਗੱਲ ਦਾ, ਆਪ ਪਾਰਟੀ ਤੇ ਕਾਂਗਰਸ ਪਾਰਟੀ ਵੀ ਇਸ ਸੋਚ ਦਾ ਕੋਈ ਵਿਰੋਧ ਨਹੀਂ ਕਰ ਰਹੀਆਂ, ਬਲਕਿ ਬੀਜੇਪੀ ਦਾ ਸਾਥ ਦੇ ਰਹੀਆਂ ਨੇ। ਆ ਕਿਸਾਨ ਕੁੱਟਤੇ, ਸਾਨੂੰ ਹਰਿਆਣੇ 'ਚ ਪੈਰ ਧਰਨ ਨਹੀਂ ਦਿੱਤਾ, ਤਾਂ ਸਾਡੇ ਬੰਦੇ ਮਾਰਤੇ, ਪਰ ਇੱਕ FIR ਤੱਕ ਨਹੀਂ ਦਰਜ ਹੋਈ। ਮਤਲਬ ਕੋਈ ਵਿਰੋਧ ਨਹੀਂ ਦਰਜ ਕਰਾਇਆ, ਨਾ ਸੱਤਾ ਧਿਰ ਨੇ ਕਰਾਇਆ, ਨਾ ਵਿਰੋਧੀ ਧਿਰ ਨੇ ਕਰਾਇਆ। ਇਹ ਤੋਂ ਮਾੜੀ ਤੌਹੀਨ ਕੀ ਹੋ ਸਕਦੀ ਹੈ ਕਿਸੇ ਸੂਬੇ ਦੀ? ਕੱਖੋਂ ਹੌਲਾ ਕਰਤਾ ਪੰਜਾਬ। ਇਸੇ ਲਈ ਸਾਡੀ ਗੈਰਤ ਇੱਜ਼ਤ ਦਾ ਸਵਾਲ ਆ ਹੁਣ ਅਕਾਲੀ ਦਲ ਬੈਲੈਂਸ ਹੋਏਗਾ, ਅਕਾਲੀ ਦਲ ਕੋਲ ਹੋਏਗਾ।
ਵਰਸਸ ਇੰਡੀਆ ਹੋ ਰਿਹਾ ਹੈਗਾ ਜੀ।
ਅਕਾਲੀ ਦਲ ਕਿੰਗ ਮੇਕਰ ਦਾ ਰੋਲ ਨਿਭਾਏਗਾ। ਹਾਲਾਤ ਮੁਲਕ ਦੇ ਐਸੇ ਨਜ਼ਰ ਆ ਰਹੇ ਨੇ ਕਿਉਂਕਿ ਕਨਫਿਊਜ਼ਨ ਹੋ ਗਿਆ ਮੁਲਕ ਦੇ ਵਿੱਚ। ਇੱਕ ਪਾਸੇ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ, ਇੱਕ ਪਾਸੇ ਬੀਜੇਪੀ ਇਕੱਠੀ ਹੋ ਗਈ। ਤੇ ਬੀਜੇਪੀ ਦੀ ਜਿਹੜੀ ਸੋਚ ਆ ਘੱਟ ਗਿਣਤੀਆਂ ਨੂੰ ਨਿਘਾਰਨ ਦੀ, ਬੀਜੇਪੀ ਜਿਹੜੀ ਸੋਚ ਆ ਦੇਸ਼ ਦੇ ਅੰਦਰ ਪ੍ਰੈਜ਼ੀਡੈਂਸ਼ੀਅਲ ਫਾਰਮ ਆਫ ਗਵਰਨਮੈਂਟ ਲਿਆਉਣ ਦੀ, ਬੀਜੇਪੀ ਦੀ ਜਿਹੜੀ ਸੋਚ ਕਿਸਾਨਾਂ ਨਾਲ ਜਿਹੜਾ ਧੱਕਾ ਹੋਇਆ, ਇਹ ਸਾਰਿਆਂ ਦੇ ਮਤਲਬ ਦੂਜੇ ਪਾਸੇ ਕਾਂਗਰਸ ਤੇ ਕਾਂਗਰਸ ਦੇ ਸਾਥੀ ਜਿਹੜੇ ਆ ਉਹ ਮੌਕਾ ਪ੍ਰਸਤ ਟੋਟਲ ਬਦਨਾਮ ਹੋਏ ਵੇ ਨੇ, ਉਹਨਾਂ ਨੇ ਮੁਲਕ ਨੂੰ ਵੰਡਿਆ। ਸੋ ਇਸ ਕਰਕੇ ਅਸੀਂ ਇੱਕ ਕਿੰਗ ਮੇਕਰ ਦਾ ਰੋਲ ਨਿਭਾਵਾਂਗੇ ਔਰ ਦੇਸ਼ ਦੇ ਵਿੱਚ ਖੇਤਰੀਵਾਦ ਪਾਰਟੀਆਂ ਦਾ ਸੰਗਠਨ ਆਉਣ ਵਾਲੇ ਸਮੇਂ ਵਿੱਚ ਮਜ਼ਬੂਤ ਕਰਾਂਗੇ।